ਉਹ ਮਹਿਲ ਕਈ ਉਹ ਸਾਰੇ ਰਾਜਿਆਂ ਨੇ, ਮਹਿਲ ਕਈ ਉਹ ਸਾਰੇ ਰਾਜਿਆਂ ਨੇ, ਤੇ ਪਲਾਂ ਵਿੱਚ ਤੂੰ ਉਹਨਾਂ ਨੂੰ ਢਾਉਣ ਵਾਲਾ। ਉਹ ਹੱਸਦੇ ਵਸਦੇ ਦੇਸ਼ ਦੇ ਦੇਸ਼ ਅੰਦਰ, ਹੱਸਦੇ ਵਸਦੇ ਦੇਸ਼ ਦੇ ਦੇਸ਼ ਅੰਦਰ, ਤੇ ਨਹਿਰਾਂ ਖੂਨ ਦੀਆਂ ਤੂੰ ਵਗਾਉਣ ਵਾਲਾ। ਦਲੇਰ ਸਿੰਘ ਕਹੇ ਦਾਤਾ ਧੰਨ ਹੈ ਤੂੰ, ਤੇ ਬਾਦਸ਼ਾਹਾਂ ਤੋਂ ਭੀਖ ਮਗਾਉਣ ਵਾਲਾ, ਤੇ ਬਾਦਸ਼ਾਹਾਂ ਤੋਂ ਭੀਖ ਮਗਾਉਣ ਵਾਲਾ। ਪਰਮ ਪੂਜਨੀਕ ਦੇਵਤਿਆਂ ਵਾਂਗ ਸਮਾਧੀ ਲਾ ਕੇ ਸੱਜ ਬੈਠੀ ਸਾਸ, ਵੱਡਿਆਂ ਭਾਗਾਂ ਵਾਲਿਓ, ਵੱਡ ਭਾਗੀ ਅਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਮਿਲ ਸੰਗਤ ਮੈਲ ਭਰੀਜੇ ਜੀ। ਆਓ ਕੁਝ ਕਹਿਣ ਤੋਂ ਪਾਵਾਂ ਪੁਰਖਾਂ ਦੇ ਪਾਵਨ ਪਵਿੱਤਰ ਜੋੜ ਮੇਲੇ ਦੀਆਂ ਹਾਜ਼ਰੀਆਂ ਭਰਦੇ ਹੋਏ ਅਰਦਾਸਾਂ ਬੇਨਤੀਆਂ ਕਰਦੇ ਹੋ, ਬਾਦਸ਼ਾਹ ਚੜ੍ਹਦੀ ਕਲਾ ਕਰਨਾ, ਮਿਹਰ ਭਰੇ ਹੱਥ ਰੱਖਣਾ। ਆਓ ਫਤਿਹ ਪ੍ਰਵਾਨ ਕਰੋ, ਬੈਠੋ ਸੱਜ ਕੇ, ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਵੀ ਭਾਈ ਜਿਹਨੇ ਕਿਹਾ ਉਹਦਾ ਵੀ ਭਲਾ, ਤੇ ਜਿਹਨੇ ਨਹੀਂ ਵੀ ਕਿਹਾ ਉਹਦਾ ਵੀ ਭਲਾ। ਤੇ ਜਿਹੜਾ ਗੁਰੂ ਨਾਨਕ ਦਾ ਸਿੱਖ ਹੈ ਨਾ, ਇੱਕ ਟਾਈਮ ਪ੍ਰਸ਼ਾਦਾ ਛਕਿਆ ਹੋਵੇ ਚਾਹੇ ਨਾ ਛਕਿਆ ਹੋਵੇ, ਦੂਜੇ ਟਾਈਮ ਪ੍ਰਸ਼ਾਦਾ ਛਕਿਆ ਹੋਵੇ ਚਾਹੇ ਨਾ ਛਕਿਆ ਹੋਵੇ, ਇੱਕ ਅਰਦਾਸ ਕਰਦਾ ਕਿਹੜੀ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਦੀਨ ਦੁਨੀਆ ਦਾ ਭਲਾ ਕਰਨ ਵਾਲਿਆ, ਕਿਸੇ ਦੇ ਪੈਰਾਂ ਪਿੱਛੇ ਸਾਡਾ ਭਲਾ। ਕੇ ਸਤਿਕਾਰਯੋਗ ਸਾਡੇ ਸਕੱਤਰ ਸਾਹਿਬ ਸਰਦਾਰ ਰਘਬੀਰ ਸਿੰਘ ਜੀ ਕਿਆਂਪੁਰ ਅਤੇ ਹੋਰ ਸਮੂਹ ਪ੍ਰਬੰਧਕ ਕਮੇਟੀ ਵੀਰ gurpartap Singh ji, ਸਟੇਜ ਸੈਕਟਰੀ ਸਾਹਿਬਾਨ, ਸਾਰਿਆਂ ਦਾ ਧੰਨਵਾਦ। ਕਹਿੰਦੇ ਤਪਦੇ ਹਿਰਦੇ ਠਾਰ ਜੋ ਦਿੰਦੀ ਗੁਰੂ ਨਾਨਕ ਦੀ ਬਾਣੀ, ਅਰੇਠੇ ਕੌੜੇ ਸ਼ਹਿਦ ਬਣਾ ਦੇ ਤੇ ਪੱਥਰੋਂ ਕੱਢੇ ਪਾਣੀ, ਉਹ ਧਰਮ ਕੂੜ ਦਾ ਕਰੇ ਨਤਾਰਾ ਤੇ ਤਾਰੇ ਵਲੀ ਕੰਧਾਰੀ, ਉਹ ਮੱਕਾ ਫਿਰਿਆ ਠੱਗ ਵੀ ਤਰ ਗਏ, ਤੂੰ ਧੰਨ ਹੈ ਨਾਨਕਾ ਨਿਰੰਕਾਰੀ, ਖਤਰਾਵਾਂ ਵਾਲਾ ਜਾਪ ਕਰੇਂਦਾ, ਤੂੰ ਧੰਨ ਹੈ ਨਾਨਕਾ ਨਿਰੰਕਾਰੀ। ਕਹਿੰਦੇ ਜਿਹਦਾ ਵਿਆਹ ਹੋਵੇ ਘੋੜੀਆਂ ਉਸੇ ਦੀਆਂ ਗਾਉਣੀਆਂ ਚਾਹੀਦੀਆਂ। ਇਸ ਕਰਕੇ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਦਰਬਾਰ ਤੇ ਆਏ ਆ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਤੰਦਰੁਸਤੀ ਮੰਗਦਾ, ਕੋਈ ਅਰਦਾਸ ਕਰਦਾ ਸੱਚੇ ਪਾਤਸ਼ਾਹ ਘਰ ਦੇ ਵਿੱਚ ਸੁੱਖ ਸ਼ਾਂਤ ਹੋਵੇ। ਕੋਈ ਅਰਦਾਸ ਕਰਦਾ ਮਾਲਕਾ ਦੇਸਾਂ ਪਰਦੇਸਾਂ ਵਿੱਚ ਸਾਡੇ ਬੱਚੇ ਬੱਚੀਆਂ ਬੈਠੇ ਨੇ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖ। ਕਿਉਂ ਸਾਰਾ ਸਾਰਾ ਪਰਿਵਾਰ ਛੱਡ ਕੇ ਵੀਰੋ, ਆਪਣੇ ਮਾਂ ਪਿਓ ਛੱਡ ਕੇ, ਭੈਣ ਭਰਾ ਛੱਡ ਕੇ, ਰਿਸ਼ਤੇਦਾਰ ਛੱਡ ਕੇ ਵਿਦੇਸ਼ਾਂ ਵਿੱਚ ਬਹਿ ਜਾਣਾ, ਇਹ ਬੜਾ ਹੌਸਲਾ ਕਰਕੇ ਵੱਡੀ ਗੱਲ ਹੈ। ਉੱਥੇ ਜਾ ਕੇ ਕਮਾਈ ਕਰਨੀ ਬੜਾ ਵੱਡਾ ਜਿਗਰਾ ਹੈ। ਅਰਦਾਸ ਕਰਦੇ ਹਾਂ ਮਾਲਕਾ ਮਿਹਰ ਭਰਿਆ ਸਿੰਘ। ਆਓ ਸੰਤ ਬਾਬਾ ਸੁੰਦਰ ਸਿੰਘ ਜੀ ਲਾਜਾਂ ਰੱਖ ਲਈ ਸੰਗਤ ਵਿੱਚ। ਇੱਥੋਂ ਦੇ ਗ੍ਰੰਥੀ ਸਿੰਘ ਸਾਹਿਬਾਨ ਬਹੁਤ ਹੀ ਸਤਿਕਾਰਯੋਗ ਨੇ, ਗੁਰੂ ਘਰ ਦੇ ਗ੍ਰੰਥੀ ਵਜ਼ੀਰ ਜਿਨ੍ਹਾਂ ਦੇ ਨਾਲ ਬੜਾ ਪਿਆਰ ਹੈ। ਅੱਜ ਇਹਨਾਂ ਦਾ ਭਚੰਗੀ ਡਿਆ ਸੀਗਾ, ਬੜਾ ਮਨ ਖੁਸ਼ ਹੋਇਆ ਕਿ ਚਲੋ ਪਨੀਰੀ ਲੱਗੀ ਏ, ਆਉਣ ਵਾਲਾ ਸਮਾਂ ਜਿਹੜਾ ਹੈ ਉਹ ਹਾਜ਼ਰੀ। ਆਓ ਸੰਤ ਬਾਬਾ ਸੁੰਦਰ ਸਿੰਘ ਜੀ ਲਾਜਾਂ ਰੱਖ ਲਈ ਸੰਗਤ ਵਿੱਚ ਮੇਰੀ। ਆਓ ਪੁੱਤ ਹੁੰਦੇ ਨੇ ਚਾਨਣ ਅੱਖੀਆਂ ਦੇ,
ਪੁੱਤ ਹੁੰਦੇ ਨੇ ਚਾਨਣ ਅੱਖੀਆਂ ਦੇ, ਪੁੱਤ ਹੁੰਦੇ ਨੇ ਚਾਨਣ ਅੱਖੀਆਂ ਦੇ, ਮਾਵਾਂ ਪੁੱਤਾਂ ਦੇ ਸ਼ਗਨ ਮਨਾਉਂਦੀਆਂ ਨੇ। ਵੀਰ ਹੁੰਦੇ ਨੇ ਭੈਣ ਦੀ ਸਾਂਝ ਲੋਕੋ, ਭੈਣਾਂ ਹਰ ਵੇਲੇ ਓਟੀਆਂ ਪਾਉਂਦੀਆਂ ਨੇ। ਜਿਹੜੀ ਗੋਦੀ ਵਿੱਚ ਲਾਲ ਜੇ ਪਈਆਂ ਕੂੰਜ ਵਾਂਗ ਕਲਾਉਂਦੀਆਂ ਨੇ। ਸੱਚੀਆਂ ਗੱਲਾਂ ਦਰੇਕ ਤਰਾਵਾਂ ਵਾਲਿਆ, ਮਾਵਾਂ ਰੱਬ ਦਾ ਰੂਪ ਸਤਾਉਂਦੀਆਂ ਨੇ।
ਹੱਥ ਜੋੜਾ ਪੱਲਾ ਪਾਏ ਕੇ, ਹੱਥ ਜੋੜਾ ਪੱਲਾ ਪਾਏ ਕੇ, ਤੇਰੇ ਦਰ ਤੇ ਮੈਂ ਆਰਾਂ ਜਿਗ ਜਾਰਾਂ। ਮਿਹਰ ਕਰੋ ਧੰਨ ਬਾਬਾ ਸੁੰਦਰ ਸਿੰਘ ਜੀ, ਤੇਰੇ ਦਰ ਦੀ ਓਟ ਅੱਜ ਚਾਵਾਂ। ਮਿਹਰ ਕਰੋ ਸੰਤ ਬਾਬਾ ਸੁੰਦਰ ਸਿੰਘ ਜੀ, ਤੇਰੇ ਦਰ ਦੀ ਓਟ ਅੱਜ ਚਾਵਾਂ। ਓਟ ਤੱਕ ਦਾਸ ਖੜ ਗਏ, ਓਟ ਤੱਕ ਦਾਸ ਖੜ ਗਏ, ਸਾਡੇ ਮਨਾਂ ਵਿੱਚ ਭਰ ਦੇ ਦਲੇਰੀਆਂ। ਸੰਤ ਬਾਬਾ ਸੁੰਦਰ ਸਿੰਘ ਜੀ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ ਜੀ ਦਾਤਾ। ਸੰਤ ਬਾਬਾ ਸੁੰਦਰ ਸਿੰਘ ਜੀ ਲਾਜਾਂ ਰੱਖ ਲਈ ਸੰਗਤ ਵਿੱਚ ਮੇਰੀਆਂ। ਬੂਟੇ ਮੈਂ ਖਰੀਦਣੇ ਚਾਵਾਂ, ਬੂਟੇ ਮੈਂ ਖਰੀਦਣੇ ਚਾਵਾਂ, ਜਿਹੜੇ ਰਹਿਣ ਸਹਿਬਦਾਰ ਤੇਰੇ ਜੱਜ ਦੇ। ਫੁੱਲ ਵਿੱਚੋਂ ਪੈਦਾ ਕਰੇ ਨੇ ਜਿਹੜੇ ਸੋਭਾ ਰਹਿਣ ਦਰ ਤੇਰੇ ਖੱਟ ਦੇ। ਇੱਕ ਮੈਂ ਬੇਨਤੀ ਕਰਾਂ, ਮੈਨੂੰ 30 ਸਾਲ ਹੋ ਗਏ ਨੇ, ਮੈਂ ਕਦੇ ਵੀ ਸੰਗਤ ਨੂੰ ਨਹੀਂ ਆਖਿਆ ਕਿ ਸਾਨੂੰ ਮਾਇਆ ਦਿਓ, ਪਰ ਮਜਬੂਰੀਆਂ ਨੇ। ਜਿੰਨੇ ਮੀਂਹ ਪਏ ਨੇ ਘਰ ਦੀ ਛੱਤ ਵੀ ਡਿੱਗ ਪਈ ਤੇ ਕੰਧ ਵੀ ਡਿੱਗ ਪਈ। ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਜੀਤ ਨਹੀਂ ਸੀ ਕਰਦਾ। ਅੱਜ ਸਾਡੇ ਨਗਰ ਬਾਬਾ ਬਹਾਦਰ ਸਿੰਘ ਦੇ ਪ੍ਰੋਗਰਾਮ ਸੀਗਾ 25 ਭਾਦਰੋਂ ਮਹਾਂਪੁਰਖਾਂ ਦੀ ਬਰਸੀ, ਪਰ ਤੁਹਾਡੇ ਨਾਲ ਪਿਆਰ ਹੈ।
ਕਹਿੰਦੇ ਜਿੱਥੇ ਜਾਹੇ ਬਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਕਿਉਂਕਿ ਬਿਨ ਕਰਮਾਂ ਤੋਂ ਨਾ ਕੁਝ ਮਿਲਦਾ ਹੈ। ਕਹਿੰਦੇ ਕੁਦਰਤ ਤੇਰੀ ਮਾਲਕਾ ਬੜੇ ਨਿਆਰੇ ਰੰਗ, ਭੀਖ ਮੰਗਾਵੇ ਰਾਜਿਆਂ ਤੇ ਤਖਤ ਬਿਠਾਵੇ ਨੰਗ। ਇਸ ਕਰਕੇ ਭਈ ਸੰਗਤ ਨੂੰ ਬੇਨਤੀ ਕਰਦੇ ਹਾਂ, ਅੱਗੇ ਵੀ ਤੁਹਾਡੇ ਤਿਲ ਫੁੱਲ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ, ਹੁਣ ਵੀ ਤੁਹਾਡੇ ਤਿਲ ਫੁੱਲ ਦੇ ਨਾਲ, ਕਿਉਂ ਅਸੀਂ ਸੱਦੇ ਨਹੀਂ ਆ, ਅਸੀਂ ਬਗੈਰ ਸੱਦੇ ਹਾਂ। ਇਸ ਕਰਕੇ ਧੰਨਵਾਦ ਹੈ ਗੁਰੂ ਸਾਹਿਬ ਦਾ, ਜਿੱਥੇ ਆਣ ਕੇ ਤੁਸੀਂ ਅਰਦਾਸ ਕਰਦੇ ਹੋ, ਦੁੱਧਾਂ ਪੁੱਤਾਂ ਦੀਆਂ ਦਾਤਾਂ ਮੰਗਦੇ ਹੋ। ਆਓ ਬੇਨਤੀ। ਹੋ ਬੂਟੇ ਮੈਂ ਖਰੀਦਣੇ ਜਾਵਾਂ, ਬੂਟੇ ਮੈਂ ਖਰੀਦਣੇ ਜਾਵਾਂ, ਜਿਹੜੇ ਰਹਿਣ ਸੇਵਾਦਾਰ ਤੇਰੇ ਜੱਜ ਦੇ, ਫੁੱਲ ਵਿੱਚੋਂ ਪੈਦਾ ਕਰੇ ਨੇ ਜਿਹੜੇ ਸੋਭਾ ਰਹਿਣਦਾਰ ਤੇਰੇ ਖੱਟ ਦੇ। ਚੱਲ ਕੇ ਜੋ ਦਰ ਆਵੰਦੇ, ਚੱਲ ਕੇ ਜੋ ਦਰ ਆਵੰਦੇ, ਲੈਂਦੇ ਪੁੱਤਰਾਂ ਦੀ ਦਾਤਾਂ ਨੇ ਬਥੇਰੀਆਂ। ਸੰਤ ਬਾਬਾ ਸੁੰਦਰ ਸਿੰਘ ਜੀ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ ਜੀ ਦਾਤਾਂ। ਸੰਤ ਬਾਬਾ ਸੁੰਦਰ ਸਿੰਘ ਜੀ ਲਾਜਾਂ ਰੱਖ ਲਈ ਸੰਗਤ ਵਿੱਚ ਮੇਰੀਆਂ। ਮਹਿਮਾ ਨੀ ਮੈਂ ਲਿਖ ਸਕਦਾ, ਮਹਿਮਾ ਨੀ ਮੈਂ ਲਿਖ ਸਕਦਾ, ਤੇਰੀ ਮਹਿਮਾ ਬਾਬਾ ਸਾਹਿਬ ਤੋਂ ਨਿਆਰੀ। ਹਿਰਦਾ ਵੀ ਸ਼ਾਂਤ ਹੋ ਜਾਵੇ ਜੇ ਤੂੰ ਤੱਕ ਲੈ ਖੁਸ਼ੀ 'ਚ ਇੱਕ ਵਾਰੀ। ਪਹੁੰਚਿਆ ਦੀਵਾਨ ਵਿੱਚ ਜਾ, ਪਹੁੰਚਿਆ ਦੀਵਾਨ ਵਿੱਚ ਜਾ, ਇੱਥੇ ਵੇਖੀਆਂ ਮੈਂ ਸੰਗਤਾਂ ਬਥੇਰੀਆਂ। ਸੰਤ ਬਾਬਾ ਸੁੰਦਰ ਸਿੰਘ ਜੀ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ। ਕਹਿੰਦੇ ਹੁਕਮ ਮੰਨੇ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ। ਧੰਨਵਾਦ ਕਰਦੇ ਹਾਂ ਸਟੇਜ ਸੈਕਟਰੀ ਸਾਹਿਬਾਨ ਵੀਰ ਸੁੱਚਾ ਸਿੰਘ ਜੀ ਗਿੱਲ ਝੰਜੋਟੀ ਵਾਲੇ, ਉਹਨਾਂ ਵੱਲੋਂ ਅੱਗੇ ਵੀ ਮਾਇਆ ਹੈ, ਹੋਰ ਬਹੁਤ ਸਾਰਾ ਧੰਨਵਾਦ ਹੈ ਭੈਣਾਂ ਦਾ, ਗੁਰੂ ਕੀ ਸੰਗਤ ਦਾ, ਜਿਨ੍ਹਾਂ ਤਿਲ ਫੁੱਲ ਭੇਟਾ ਪ੍ਰਵਾਨ ਕਰਕੇ ਇੱਥੇ ਹਾਜ਼ਰੀਆਂ ਭਰੀਆਂ ਨੇ। ਇੱਕ ਵਾਰੀ ਕਹਿ ਦਿਓ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹੈ। ਦੀਨ ਦੁਨੀਆ ਦਾ ਭਲਾ ਕਰਨ ਵਾਲਿਆ, ਕਿਸੇ ਦੇ ਪੈਰਾਂ ਪਿੱਛੇ ਸਾਡਾ ਭਲਾ। ਅਸੀਂ ਅੱਗੇ ਜਾਣ ਲੱਗੇ ਸਾਂ, ਭੈਣ ਜੀ ਕਰਾਚ ਵੇਲੇ ਉਹਨਾਂ ਵੱਲੋਂ 200 ਲੱਖ ਦਵੜਾ ਮਾਇਆ ਜਿਹੜਾ ਹੈ ਖਜ਼ਾਨਿਆਂ ਚੋਂ ਦਿੱਤਾ ਹੈ। ਸਤਿਗੁਰ ਖਜ਼ਾਨੇ ਦਾਨੇ ਭਰਪੂਰ ਕਰਨੇ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣਾ, ਗੁਰਸਿੱਖੀ ਜੀਵਨ ਬਖਸ਼ਣਾ। ਆਓ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਅਰਦਾਸ ਬੇਨਤੀ ਕਰਦੇ ਹਾਂ ਪਾਤਸ਼ਾਹ ਨਗਰ ਖੇੜੇ ਤੇ ਮਾਲ ਮਨੁੱਖ ਜੀਆ ਜਨ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦਾਤਾਂ ਬਖਸ਼ਣੀਆਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ
ਬੇਅੰਤ ਬੇਅੰਤ ਸੰਗਤ।